ਸਾਡੇ ਕੋਲੋਂ ਦੋ ਜਿਹੜੇ ਨੇ ਪੁਲਿਸ ਅਧਿਕਾਰੀ ਖਤਰਕੇ ਐਸ ਐਚਓ ਸਿਵਲ ਲਾਈਨ ਤੇ ਸਹਿਯਕ ਐਸ ਐਚਓ ਨੂੰ ਮੁਲਤਲ ਕੀਤਾ ਗਿਆ ਕੀ ਮਾਮਲਾ ਸੀ ਕਿ ਇਸ ਮਾਮਲੇ ਦੇ ਵਿੱਚ ਕੀਤਾ ਔਰ ਕੀ ਕੀ ਗੁਸ਼ਹੂਮ ਤਾਂ ਸਾਹਮਣੇ ਹੈ ਇਹ ਤੋਂ ਬਿਆਣਾ ਵਸਤੀ ਦੇ ਅੰਦਰ ਜਿਹੜਾ ਸਿਵਲ ਲਾਈਨ ਏਰੀਆ ਪੈਂਦਾ ਹੈਗਾ ਸਿਵਲ ਲਾਈਨ ਥਾਣਾ ਪੈਂਦਾ ਹੈਗਾ ਉੱਥੇ ਨਸ਼ੇ ਦੀ ਸ਼ਿਕਾਇਤ ਆ ਰਹੀ ਸੀ ਨਸ਼ੇ ਦੀ ਸ਼ਿਕਾਇਤ ਨੂੰ ਜਦੋਂ ਸੀਨੀਅਰ ਆਫਿਸਰਸ ਨੇ ਇਹਨੂੰ ਤਸਦੀਕ ਕੀਤਾ ਤਾਂ ਉਹ ਸਹੀ ਪਾਈ ਗਈ ਸੀ ਇਰੇ ਉਤੇ ਐਸਐਚਓ ਦੀ ਢਿੱਲੀ ਕਾਰਗੁਜ਼ਾਰੀ ਉਹਨੂੰ ਇਤਲਾ ਮਿਲਣ ਤੇ ਵੀ ਕਾਰਵਾਈ ਨਾ ਕਰਨ ਤੇ ਉਹਨੂੰ ਮਾਨਯੋਗ ਐਸਐਸਪੀ ਸਾਹਿਬ ਨੇ ਮੁਅਤਲ ਕਰ ਦਿੱਤਾ ਗਿਆ ਜਿਹੜਾ ਇਨਸਪੈਕਟਰ ਜਨਾ ਨਾ ਹੈ ਰਵਿੰਦਰ ਸਿੰਘ ਤੇ ਇੱਕ ਸਹਾਇਕ ਐਸਐਚਓ ਹੈਗੇ ਸਬ ਇਨਸਪੈਕਟਰ ਬੀਐਨਸੀ ਅਰੇ ਇਹਨਾਂ ਤੇ ਹੁਣ ਕੀ ਕਾਰਵਾਈ ਕੀਤੀ ਜਾਊਗੀ ਇਨਾਂ ਦੇ ਅਗੇ ਵਿਭਾਗੀ ਪੜਤਾਲ ਹੈਗੀ ਜਿਹੜੀ ਉਹ ਇਨਾਂ ਦੇ ਦੋਸਤ ਜਿਹੜੇ ਹੈਗੇ ਦੇਖੇ ਜਾਣਗੇ ਤੇ ਉਦੋਂ ਬਾਅਦ ਇਹਨਾਂ ਨੂੰ ਜੋ ਪੁਨਿਸ਼ਮੈਂਟ ਹੈਗੀ ਉਹ ਮਿਲੂਗੀ ਕੀ ਕਾਰਨ ਸਿੱਧੀ ਜੀ ਜਿਹੜਾ ਇਹਨਾਂ ਨੂੰ ਇਹਨਾਂ ਨੇ ਜਿਹੜੀ ਅਣਗਹਿਲੀ ਕੀਤੀ ਕੋਈ ਪਤਾ ਲੱਗਿਆ ਕਾਂ ਦੇ ਦੇ ਅੰਦਰ ਕਾਂ ਦੀ ਹੈ ਸਿੱਧੀ ਜੀ ਗੱਲ ਵੀ ਜਿਹੜਾ ਤੁਹਾਨੂੰ ਇਤਲਾ ਮਿਲ ਰਹੀ ਹੈ ਇਤਲਾ ਉਹਦੇ ਕਾਰਵਾਈ ਨਹੀਂ ਕਰ ਰਹੇ ਹੋ ਤੁਸੀਂ बार-बार ਤੁਹਾਨੂੰ ਦੱਸਿਆ ਜਾ ਰਿਹਾ ਹੈ ਉਹਦੇ باوجود ਵੀ ਜਿਹੜੇ ਕੋਈ ਨਸ਼ਾ ਬੀਚਦੇ ਉਹਨਾਂ ਨੂੰ ਅਰੈਸਟ ਨਹੀਂ ਕਰ ਰਹੇ ਹੋ ਤੇ ਕਾਰਨ ਬਿਲਕੁਲ ਇਹਦੇ ਨਾਲ ਸਪਸ਼ਟੀ ਹੈ ਇਹ ਹੌਟਸਪੌਟ ਮੰਨਿਆ ਜਾ ਰਿਹਾ ਜੀ ਇਹ ਏਰੀਆ ਜਿੱਥੇ ਇਹ ਪ੍ਰੋਬਲਮ ਆਈ ਹੋਈ ਹੈ ਤੋਬਿਆਣਾ ਏਰੀਆ ਚ ਹੌਟਸਪੌਟ ਦੇ ਅੰਦਰ ਆਉਂਦਾ ਮਛਿੰਦੇ ਦੇ ਅੰਦਰ ਕੀ ਕਹਿਣਾ ਚਾਹੁੰਦੇ ਜਿਹੜਾ ਹੋਰ ਵੀ ਆਪਦੇ ਜ਼ਿਲ੍ਹੇ ਦੇ ਅਧਿਕਾਰੀਆਂ ਨੂੰ ਜਾਂ ਜਿਹੜੇ ਐਸਐਚਓਜ਼ ਨੇ ਜਿੱਥੇ ਟਿੱਲ ਵਰਤੀ ਜਾ ਰਹੀ ਹੈ ਮੈਂ ਪਹਿਲਾਂ ਵੀ ਜੀ ਕਹਿਣਾ ਚਾਹੁੰਗਾ ਪਹਿਲਾਂ ਵੀ ਹਦਾਇਤਾਂ ਹੋਈਆਂ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਹੋਰ ਮਾਨਯੋਗ ਸੀਨੀਅਰ ਆਫੀਸਰਸ ਆਗੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਹਦਾਇਤਾਂ ਹੋਈਆਂ ਬਾਰ-ਬਾਰ ਬਰੀਫਿੰਗ ਹੋਈ ਹੈ ਇਹਨਾਂ ਨੂੰ ਦੱਸਿਆ ਵੀ ਗਿਆ ਹੈਗਾ ਜੋ ਵੀ ਕੋਈ ਅਪਰਾਧ ਹੋ ਰਿਹਾ ਹੈ ਚਾਹੇ ਉਹ ਨਸ਼ੀਦਾ ਹੈ ਚਾਹੇ ਉਹ ਗੁੰਡਾਗਰਦੀ ਦਾ ਹੈਗਾ ਕਿਸੇ ਟਾਈਪ ਦਾ ਵੀ ਅਪਰਾਧ ਹੈ ਉਹਦੇ ਉੱਤੇ ਤੁਰੰਤ ਕਾਰਵਾਈ ਕੀਤੀ ਜਾਵੇ ਕਿਉਂਕਿ ਅਗਰ ਪੁਲਿਸ ਐਕਸ਼ਨ ਤੁਰੰਤ ਕਰਦੀ ਹੈ ਤੇ ਜਨਤਾ ਦੇ ਅੰਦਰ ਵਿਸ਼ਵਾਸ ਬਣਦਾ ਹੈ ਜਨਤਾ ਦੇ ਅੰਦਰ ਪੁਲਿਸ ਦੀ ਸਾਹਜ ਬਣਦੀ ਜਿਹਦੇ ਅੰਦਰ ਇਨਫੋਰਮੇਸ਼ਨ ਮਿਲਦੀ ਹੈ ਸਹਿਯੋਗ ਮਿਲਦਾ ਹੈਗਾ ਤੇ ਕ੍ਰਾਈਮ ਨੂੰ ਜੇ ਰੋਕਣ ਦੇ ਉੱਤੇ ਠੱਲ ਪੈਂਦੀ ਹੈ ਇਹ ਕੌਣ-ਕੌਣ ਸੀਗੇ ਦੋਨੇ ਜਾਣੀ ਜੀ ਜਿਹੜੇ ਉਹਦੇ ਸਸਪੈਂਡ ਕੀਤਾ ਕੀ ਨਾਮ ਮੈਂ ਨਾਮ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਇਹਨਾਂ ਦੇ ਇੰਸਪੈਕਟਰ ਰਵਿੰਦਰ ਸਿੰਘ ਹੈਗੇ ਇੱਕ ਸਬ ਇੰਸਪੈਕਟਰ ਬੀਨ ਸਿੰਘ ਹੈਗੇ ਇੱਕ ਐਸਐਚਓ ਰਵਿੰਦਰ ਸਿੰਘ ਤੇ ਬੀਨ ਸਿੰਘ ਜਿਹੜੇ ਐਡੀਸ਼ਨਲ ਐਸਐਚਓ ਸਿਵਲ ਨਾਇੰਗ ਹੈਗੇ